ਉਹ ਵੀਡੀਓ ਦੇ ਵਿੱਚ ਬਹੁਤ ਸੋਹਣੀ ਲੱਗਦੀ ਆ ਤੇ ਉਹਦੀ ਜਿਹੜੀ ਵੀਡੀਓ ਦੀ ਕੁਆਲਿਟੀ ਹੁੰਦੀ ਆ, ਇੱਕ ਤਾਂ ਉਹ ਬਹੁਤ ਵਧੀਆ ਹੋ ਜਾਂਦਾ। ਆਪਣਾ YouTube ਦੇ ਉੱਤੇ ਕੰਮ ਕਰਦਾ ਵਾ ਨਾ। ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਪ੍ਰੋਡਕਟ ਆ ਜਿਹੜਾ ਉਹ ਮੈਂ ਸ਼ੇਅਰ ਕਰਾਂਗਾ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ YouTube ਦੇ ਉੱਤੇ ਕੰਮ ਕਰਦਾ ਵਾ ਨਾ, ਤਾਂ ਇਹ ਵੀਡੀਓ ਉਹਦੇ ਵਾਸਤੇ ਬਹੁਤ ਵਧੀਆ ਵਾ, ਕਿਉਂਕਿ ਜਿਹੜਾ ਮੈਂ ਅੱਜ ਪ੍ਰੋਡਕਟ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ ਵਾਂ, ਉਹਨੂੰ ਮੈਂ ਇੱਕ ਆਨਲਾਈਨ ਮੰਗਾਇਆ ਵਾ, ਕਿਉਂਕਿ ਉਹ ਜਿਹੜੀ ਹੈਗੀ ਆ ਉਹ ਹੈਗੀ ਲੈਂਪ ਲਾਈਟ ਆ ਇੱਕ। ਜਿਵੇਂ ਮੰਨ ਕੇ ਚੱਲੋ ਆਪਾਂ ਇੱਕ ਵੀਡੀਓ ਬਣਾਉਂਦੇ ਆ ਨਾ, ਆਪਾਂ ਇੱਕ ਸਟੈਂਡ ਲੈਂਪ ਲਾਈਟ ਆ ਉਹ, ਮਤਲਬ ਵੀ ਆਪਾਂ ਉਹਨੂੰ ਆਪਣੇ ਕੋਲ ਰੱਖ ਸਕਦੇ ਆ ਲਾਈਟ ਨੂੰ, ਤੇ ਉਹਦੀ ਜਿਹੜੀ ਵੀਡੀਓ ਦੀ ਕੁਆਲਿਟੀ ਹੁੰਦੀ ਆ, ਇੱਕ ਤਾਂ ਉਹ ਬਹੁਤ ਵਧੀਆ ਹੋ ਜਾਂਦੀ ਆ, ਇੱਕ ਜਿਹੜੀ ਮਤਲਬ ਨਾਲ ਰੱਖੀ ਹੁੰਦੀ ਆ ਨਾ, ਉਹ ਵੀਡੀਓ ਦੇ ਵਿੱਚ ਬਹੁਤ ਸੋਹਣੀ ਲੱਗਦੀ ਆ। ਕਿਉਂਕਿ ਮਤਲਬ ਵੀ ਤੁਸੀਂ ਦੇਖਣੇ ਜਿਹੜੇ ਵੀਡੀਓ ਮਤਲਬ ਪੋਡਕਾਸਟ ਹੋ ਗਏ, ਜਾਂ ਫਿਰ ਕਈ ਮੇਰੇ ਭੈਣ ਭਰਾ ਆਪਣਾ ਸਿੰਗਲ ਪੋਡਕਾਸਟ ਕਰਦੇ ਨੇ, ਜਾਂ ਸਿੰਗਲ ਬੈਠ ਕੇ ਟੈਕ ਦੀ ਵੀਡੀਓ ਬਣਾਉਂਦੇ ਨੇ, ਜਾਂ ਐਜੂਕੇਸ਼ਨ ਦੀ ਵੀਡੀਓ ਬਣਾਉਂਦੇ ਨੇ, ਉਹਨਾਂ ਨੇ ਮਤਲਬ ਵੀ ਉਹ ਜਿਹੜੀ ਸਟੈਂਡ ਲੈਂਪ ਲਾਈਟ ਆ ਉਹ ਵੀ ਰੱਖਿਆ ਹੁੰਦਾ। ਕਈਆਂ ਨੇ ਮਤਲਬ ਵੀ ਹੁੰਦੇ ਨਹੀਂ ਹੈਗੇ ਫਲਾਵਰ ਦਾ ਗਮਲਾ ਗੁਮਲਾ ਵਗੈਰਾ ਹੁੰਦਾ ਵਾ, ਉਹ ਵੀ ਰੱਖਿਆ ਹੁੰਦਾ ਵਾ ਨਾ। ਸੋ ਜਿਹੜੀ ਲੈਂਪ ਲਾਈਟ ਆ, ਜਿਹੜੀ ਮੈਂ ਗੱਲ ਕਰਦਾ ਵਾ ਸਟੈਂਡ ਲੈਂਪ ਲਾਈਟ ਦੀ, ਉਹ ਜ਼ਿਆਦਾ ਵਧੀਆ ਹੁੰਦੀ ਆ, ਕਿਉਂਕਿ ਉਹਦੇ ਵਿੱਚ ਲਾਈਟ ਆ ਜਿਹੜੀ ਲੱਗਦੀ ਆ, ਉਹ ਲਾਈਟ ਆ ਜਿਹੜੀ ਤੁਸੀਂ ਲਗਾਉਣਾ ਚਾਹੁੰਦੇ ਹੋ, ਬਲੂ ਲਗਾਉਣਾ ਚਾਹੁੰਦੇ ਹੋ, ਰੈੱਡ ਲਗਾਉਣਾ ਚਾਹੁੰਦੇ ਹੋ, ਯੈਲੋ ਲਗਾਉਣਾ ਚਾਹੁੰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਸੋ ਉਹ ਮੈਂ ਆਨਲਾਈਨ amazon ਤੋਂ ਇੱਕ ਪ੍ਰੋਡਕਟ ਜਿਹਾ ਮੰਗਾਇਆ, ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਹਨਾ। ਸੋ ਇਹ ਅੱਜ ਮੇਰੇ ਕੋਲ ਪਹੁੰਚਿਆ ਵਾ। ਸੋ ਦੇਖਦੇ ਹਾਂ ਇਹ ਜਿਹੜਾ ਸਟੈਂਡ ਲੈਂਪ ਆ ਇਹ ਕਿੱਦਾਂ ਦਾ ਵਾ ਹਨਾ। ਸੋ ਪੈਕਿੰਗ ਇਹਨਾਂ ਦੀ ਕਾਫੀ ਖਤਰਨਾਕ ਜਿਹੀ ਕੀਤੀ ਹੋਈ ਸੀਗੀ, ਤੇ ਆਹ ਦੇਖ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਸਟੈਂਡ ਆ ਨਾ, ਤੁਸੀਂ ਦੇਖ ਸਕਦੇ ਹੋ ਇਹ ਸਟੈਂਡ ਆਇਆ ਜੀ, ਠੀਕ ਹੈ ਜੀ, ਇਹ ਸਟੈਂਡ ਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨਾ ਸਟੈਂਡ ਨੂੰ ਜਿਹੜਾ ਆਪਾਂ ਇਹ ਓਪਨ ਕਰਕੇ ਦੇਖਦੇ ਹਾਂ, ਇਹਨੂੰ ਆਪਾਂ ਓਪਨ ਕਰਕੇ ਦੇਖਦੇ ਹਾਂ। ਹਾਂ, ਸੋ ਤੁਸੀਂ ਦੇਖ ਸਕਦੇ ਹੋ ਜੀ ਇਹ ਆਪਣਾ ਜਿਹੜਾ ਲਾਈਟ ਦਾ ਸਟੈਂਡ ਜਿਹੜਾ ਇਹ ਹੋ ਗਿਆ ਨਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਇਹਦੀ ਸ਼ਾਈਨਿੰਗ ਜੀ ਕੀਤੀ ਹੋਈ ਹੈ ਲੱਕੜ ਦੀ। ਸੋ ਇਹ ਕੁਛ ਇਸ ਤਰੀਕੇ ਨਾਲ ਜਿਹੜਾ ਇਹ ਖੁੱਲ੍ਹੇਗਾ ਇੱਦਾਂ, ਆਹ ਇੱਦਾਂ ਖੁੱਲ੍ਹ ਕੇ ਨਾ ਇਹ ਇੱਦਾਂ ਮਤਲਬ ਵੀ ਸਟੈਂਡ ਦੇ ਉੱਤੇ ਟਿਕ ਜਾਏਗਾ ਹਨਾ। ਹਾਈਟ ਵੈਸੇ ਇਹਦੀ ਥੋੜ੍ਹੀ ਜਿਹੀ ਛੋਟੀ ਆ, ਇਹਦੀ ਹਾਈਟ ਵੈਸੇ ਥੋੜ੍ਹੀ ਜਿਹੀ ਹੋਰ ਚਾਹੀਦੀ ਸੀ। ਵੈਸੇ ਤੁਸੀਂ ਆਪਣੀ ਹਾਈਟ ਦੇ ਮੁਤਾਬਿਕ ਨਾ ਤੁਸੀਂ ਇਹਨੂੰ ਮੰਗਵਾ ਸਕਦੇ ਹੋ। ਸੋ ਇਹ ਤਾਂ ਹੋ ਗਿਆ ਸਟੈਂਡ, ਇਹਦੇ ਉੱਪਰ ਹੁਣ ਜਿਹੜੀ ਲਾਈਟ ਆ ਉਹ ਲਾਈਟ ਲੱਗੂਗੀ। ਸੋ ਉਹ ਲਾਈਟ ਵੀ ਆਪਾਂ ਇਹਦੇ ਵਿੱਚੋਂ ਕੱਢਦੇ ਹਾਂ। ਸੋ ਇਹਦੀ ਜਿਹੜੀ ਲਾਈਟ ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਲਾਈਟ ਹੈ ਇਹ ਇਹਨਾਂ ਨੇ ਇੱਕ ਅਲੱਗ ਬਾਕਸ ਦੇ ਵਿੱਚ ਪਾ ਕੇ ਇਹਨਾਂ ਨੇ ਭੇਜੀ ਹੈ ਇਹ। ਸੋ ਇਹ ਆਪਾਂ ਦੇਖਦੇ ਹਾਂ, ਆਪਾਂ ਇਹਦੇ ਉੱਤੇ ਰੱਖ ਕੇ ਖੋਲ੍ਹ ਲੈਂਦੇ ਹਾਂ ਆਪਾਂ ਇਹਨੂੰ।
ਸੋ ਇਹ ਆ ਇਹਦੇ ਵਿੱਚ ਹੈ ਨਾ। ਸੋ ਇਹ ਇਕੱਲਾ ਭੇਜਿਆ ਤੇ ਇੱਕ ਇਹਦੇ ਨਾਲ ਮੇਰੇ ਖਿਆਲ 'ਚ ਕੋਈ ਇੱਕ ਹੋਰ ਚੀਜ਼ ਭੇਜੀ ਇਹਨਾਂ ਨੇ ਨਾਲ ਬਾਕਸ ਦੇ ਨਾਲ। ਸੋ ਪਹਿਲਾਂ ਆਪਾਂ ਇਹਨੂੰ ਇੱਕ ਸਾਈਡ ਦੇ ਉੱਤੇ ਕਰ ਦਈਏ। ਸੋ ਆਹ ਬੱਲਬ ਵੀ ਭੇਜਿਆ ਇਹਨਾਂ ਨੇ, ਆਹ ਬੱਲਬ ਵੀ ਭੇਜਿਆ ਇਹਨਾਂ ਨੇ ਤੇ ਆਹ ਵੀ ਇਹਨਾਂ ਨੇ ਭੇਜਿਆ। ਇਹ ਕੁਛ ਮੇਰੇ ਖਿਆਲ 'ਚ ਦੇਖ ਲੈਂਦੇ ਆਪਾਂ ਟਰਾਈ ਕਰਕੇ ਇਹ ਕਿੱਦਾਂ ਲੱਗੇਗਾ ਕੁਛ ਹੈ ਨਾ। ਇਹ ਕੁਛ ਇੱਦਾਂ, ਹਾਂ ਇੱਦਾਂ ਲੱਗੇਗਾ ਕੁਛ ਜਾਂ ਇੱਦਾਂ ਲੱਗੇਗਾ ਇਹ, ਹੈ ਨਾ। ਸੋ ਇਹ ਸਭ ਤੋਂ ਪਹਿਲਾਂ ਤਾਂ ਇਹ ਇਹਦੇ ਵਿੱਚ ਪਏਗਾ ਇੱਦਾਂ, ਹੈ ਨਾ, ਇਹ ਇੱਦਾਂ ਪਏਗਾ ਇਹਦੇ ਵਿੱਚ। ਸੋ ਇਹਦੇ ਵਿੱਚ ਇੱਦਾਂ ਨਾ ਇਹਨੂੰ ਆਪਾਂ ਟਾਈਟ ਕਰ ਲਾਂਗੇ ਇਹਦੇ ਵਿੱਚ, ਕਿਉਂਕਿ ਜਿਹੜਾ ਬੱਲਬ ਆ ਇਹਦੇ ਵਿੱਚ ਬੱਲਬ ਲੱਗੇਗਾ ਨਾ। ਸੋ ਆਪਾਂ ਇਹਨੂੰ ਇਹਦੇ ਵਿੱਚ ਟਾਈਟ ਕਰ ਲੈਂਦੇ ਹਾਂ। ਸੋ ਇਹ ਸਭ ਤੋਂ ਪਹਿਲਾਂ ਜਿਹੜਾ ਆਪਾਂ ਇਹਦੇ ਉੱਤੇ ਇੱਦਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਫਿੱਟ ਕਰ ਲਾਂਗੇ। ਫਿਰ ਜਿਹੜੀ ਇਹ ਚੂੜੀ ਜਿਹੀ ਹੈ ਨਾ, ਇਹਨੂੰ ਇਹਦਾ ਪਰਾ ਕਰ ਦਾਂਗੇ ਤਾਂ ਜੋ ਜਿਹੜਾ ਸਾਡਾ ਇਹ ਸਟੈਂਡ ਆ ਨਾ ਜਿਹੜਾ ਇਹ ਜਿਹੜਾ ਹਿੱਲੇ ਨਾ ਇੱਦਾਂ ਇਸ ਤਰ੍ਹਾਂ ਕਰਕੇ ਕੁਛ ਇਹ ਹਿੱਲੇ ਨਾ, ਠੀਕ ਹੈ ਜੀ। ਸੋ ਹੁਣ ਆਪਾਂ ਇਹਨੂੰ ਚੂੜੀ ਵਾਲੇ ਬੱਲਬ ਨੂੰ ਇਹਦੇ ਉੱਤੇ ਕੱਸ ਦਾਂਗੇ ਇੱਦਾਂ। ਸੋ ਇਹ ਆਪਾਂ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਲੈਂਪ ਜਿਹਾ ਹੋ ਗਿਆ ਇਹ ਤਿਆਰ ਹੋ ਗਿਆ, ਹੈ ਨਾ। ਸੋ ਆਪਾਂ ਇੱਕ ਵਾਰੀ ਇਹਨੂੰ ਹੁਣ ਜਗਾ ਕੇ ਦੇਖਦੇ ਹਾਂ ਇਹ ਕਿੱਦਾਂ ਲੱਗਦਾ। ਤਾਰ ਦੀ ਆਪਾਂ ਜੇ ਇਹਦੀ ਗੱਲ ਕਰੀਏ, ਤਾਰ ਵੀ ਇਹਦੀ ਥੋੜ੍ਹੀ ਜਿਹੀ ਲੰਬੀ ਆ। ਅਗਰ ਤੁਸੀਂ ਇਹਦੇ 'ਚ ਜਿੰਨੀ ਮਰਜ਼ੀ ਤੁਸੀਂ ਇਹਦੇ 'ਚ ਤਾਰ ਜਿਹੜੀ ਉਹ ਤੁਸੀਂ ਵਧਾ ਵੀ ਸਕਦੇ ਹੋ ਇਹਦੇ 'ਚ ਆਪਣੇ ਚੋਇਸ ਨਾਲ, ਹੈ ਨਾ। ਸੋ ਤਾਰ ਇਹਦੀ ਵਧੀਆ ਵਾ। ਇੱਕ ਵਾਰੀ ਮੈਂ ਤੁਹਾਨੂੰ ਜਗਾ ਕੇ ਦਿਖਾਉਂਦਾ ਵਾਂ। ਸੋ ਤੁਸੀਂ ਦੇਖ ਸਕਦੇ ਹੋ ਆਹ ਜਿਹੜਾ ਲੈਂਪ ਆ ਨਾ, ਇਹ ਇਸ ਤਰ੍ਹਾਂ ਕੁਛ ਜਗੇਗਾ ਨਾ। ਹੁਣ ਆਪਾਂ ਇਹਦੀਆਂ ਲਾਈਟਾਂ ਕਮਰੇ ਦੀਆਂ ਜਿਹੜੀਆਂ ਨੇ ਆਪਾਂ ਬੰਦ ਵਗੈਰਾ ਕਰਕੇ ਦੇਖਦੇ ਇਹਦੀਆਂ ਲਾਈਟਾਂ ਆਪਾਂ, ਹੈ ਨਾ, ਦੇਖਦੇ ਕਿੱਦਾਂ ਦਾ ਲੱਗਦਾ ਇਹ। ਸੋ ਦੇਖ ਸਕਦੇ ਹੋ ਤੁਸੀਂ ਹਨੇਰੇ ਦੇ ਵਿੱਚ ਜਿਹੜਾ ਇਹ ਕੁਛ ਇੱਦਾਂ ਦਾ ਲੱਗ ਰਿਹਾ ਵਾ ਇਹ, ਹੈ ਨਾ। ਜੇ ਤੁਸੀਂ ਇੱਕ ਲਾਈਟ ਜਗਾ ਕੇ ਵੀ ਤੁਸੀਂ ਮਤਲਬ ਵੀਡੀਓ ਸ਼ੂਟ ਕਰੋਗੇ, ਇਹਨੂੰ ਨਾਲ ਰੱਖੋਗੇ, ਹੈ ਨਾ, ਤਾਂ ਇਹ ਵਧੀਆ ਲੱਗੇਗਾ। ਸੋ ਤੁਸੀਂ ਦੇਖ ਸਕਦੇ ਹੋ ਇਹ ਬਹੁਤ ਵਧੀਆ ਲੱਗੇਗਾ ਇਹ। ਤੇ ਤੁਸੀਂ ਇਹਦੇ ਵਿੱਚ ਮੈਂ ਇਹਦੇ ਵਿੱਚ ਵਾਈਟ ਬੱਲਬ ਪਾਇਆ ਵਾ, ਤੁਸੀਂ ਬਲੂ ਵੀ ਪਾ ਸਕਦੇ ਹੋ, ਹੈ ਨਾ, ਜਾਂ ਫਿਰ ਇਹਦੇ ਵਿੱਚ ਤੁਸੀਂ ਮਤਲਬ ਯੈਲੋ ਕਲਰ ਦਾ ਜਿਹੜਾ ਬੱਲਬ ਆ ਉਹ ਵੀ ਪਾ ਸਕਦੇ ਹੋ। ਸੋ ਇਹ ਤੁਸੀਂ ਅਗਰ ਮੰਗਵਾਉਣਾ ਚਾਹੁੰਦੇ ਹੋ ਤਾਂ ਇਹਦਾ ਫਾਇਦਾ ਪਤਾ ਕੀ ਆ, ਜਦੋਂ ਤੁਸੀਂ ਵੀਡੀਓ ਸ਼ੂਟ ਕਰੋਗੇ ਨਾ, ਇਹ ਤੁਹਾਡੀ ਵੀਡੀਓ ਦੀ ਕੁਆਲਿਟੀ ਨੂੰ ਥੋੜ੍ਹਾ ਜਿਹਾ ਅਪ ਕਰ ਦੇਗਾ। ਯਾਨੀ ਕਿ ਜੇ ਸਟੂਡੀਓ ਟਾਈਪ ਆ ਜਿਹੜੀ, ਜਦੋਂ ਤੁਸੀਂ ਵੀਡੀਓ ਬਣਾਓਗੇ ਉਹ ਸਟੂਡੀਓ ਟਾਈਪ ਲੱਗੇਗੀ ਵੀ ਤੁਸੀਂ ਸਟੂਡੀਓ ਦੇ ਵਿੱਚ ਬਣਾਈ ਹੋਈ ਆ। ਇਹ ਜੇ ਆਪਾਂ ਇਹਦੀ ਬਜਟ ਦੀ ਗੱਲ ਕਰੀਏ, ਇਹ ਇੰਨੇ ਜ਼ਿਆਦਾ ਬਜਟ ਦੇ ਵਿੱਚ ਵੀ ਨਹੀਂ ਹੈਗਾ, ਬਹੁਤ ਹੀ ਘੱਟ ਬਜਟ ਦੇ ਵਿੱਚ ਆ। ਅਗਰ ਤੁਸੀਂ ਇਹ ਮੰਗਵਾਉਣਾ ਚਾਹੁੰਦੇ ਹੋ ਤਾਂ ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ 'ਤੇ ਕਲਿੱਕ ਕਰਕੇ ਇਹਨੂੰ ਔਨਲਾਈਨ ਮੰਗਵਾ ਸਕਦੇ ਹੋ ਤੇ ਇਹ ਤੁਹਾਡੀ ਵੀਡੀਓ ਨੂੰ ਹੋਰ ਵਧੀਆ ਬਣਾ ਦੇਗਾ। ਇੱਕ ਵਾਰੀ ਤੁਸੀਂ ਇਹਨੂੰ ਮੰਗਵਾ ਕੇ, ਹੈ ਨਾ, ਤੇ ਵੀਡੀਓ ਸ਼ੂਟ ਕਰਕੇ ਦੇਖੋ, ਤੁਹਾਡੀ ਵੀਡੀਓ ਦੇਖਿਓ ਬਹੁਤ ਵਧੀਆ ਸ਼ੂਟ ਹੋਊਗੀ ਤੇ ਉਹਦੀ ਕੁਆਲਿਟੀ ਜਿਹੜੀ ਉਹ ਵੀ ਬਹੁਤ ਵਧੀਆ ਆਏਗੀ ਜੀ। ਸੋ ਅਗਰ ਤੁਹਾਨੂੰ ਇਹ ਸਾਡਾ ਪ੍ਰੋਡਕਟ ਜਿਹੜਾ ਵਧੀਆ ਲੱਗਿਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਤੁਹਾਡਾ ਸਵਾਲ ਆ ਤਾਂ ਥੱਲੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।